Hello ਜੀ, welcome back to our YouTube channel.
ਕਿਵੇਂ ਹੋ ਜੀ ਸਾਰੇ, ਠੀਕ ਹੋ?
ਬਿਲਕੁਲ ਵਧੀਆ।
ਵਧੀਆ ਹੀ ਚਾਹੀਦੇ ਆ, ਪਰ ਥੋੜੀ ਦੇਰ ਬਾਅਦ ਤੁਸੀਂ ਵਧੀਆ ਨਹੀਂ ਹੋਣਾ, ਤੁਸੀਂ ਬਹੁਤ ਕੁਝ ਹੋ ਜਾਣਾ।
ਕਿਉਂ?
ਕੋਈ ਨਹੀਂ, vlog ਨਾਲ ਜੁੜੇ ਰਹੋ ਤੇ ਦੇਖੋ ਕੀ ਕੁਝ ਹੁੰਦਾ ਅੱਗੇ ਜਾ ਜਾ ਕੇ ਨਾਲ ਦੀ ਨਾਲ।
ਜਿਹੜਾ ਆਪਣਾ ਰਬਾਬ ਆ ਉਹ ਕਾਕੇ ਦੀਦੀ ਕੋਲੇ ਆ ਤੇ ਅਸੀਂ ਤੇ ਜੱਗੀ ਦੀਦੀ ਦੀ ਦੁਕਾਨ ਤੇ ਆ ਤੇ ਜੱਗੀ ਦੀਦੀ ਗਈ ਵੀ ਆ ਮਹਾਕਾਲ, ਤੇ ਆਪਾਂ ਹੁਣ ਸਰਪ੍ਰਾਈਜ਼ ਹੈ ਕਿ ਤੁਹਾਡੇ ਲਈ vlog ਘੈਂਟ ਆ, ਬਸ vlog ਨਾਲ ਜੁੜੇ ਰਹੋ।
ਦੇਖੋ ਦਿਖਾਉਣੇ ਆ ਬੰਦਾ, ਦਿਖਾਉਣੇ ਪਹਿਲਾਂ। ਦੇਖੋ ਪਹਿਲਾਂ ਕੋਈ ਬੰਦਾ ਆ ਰਿਹਾ
ਬਾ ਅੰਦਰ ਨੂੰ ਅੰਦਰ ਨੂੰ।
ਅੰਦਰ ਨੂੰ ਅੰਦਰ ਨੂੰ। ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਵਧੀਆ।
ਹੋਰ ਲੇਟ ਹੋ ਗਏ ਹੈ?
ਹੋਰ
ਤੁਹਾਡੇ ਤੇ ਸੀ ਪੂਰਾ ਕੈਮਰਾ ਵਗਾ ਵਾਲਾ ਤਾਂ ਉਹਦੀ ਕਰਨਾ ਵਾ।
vlog.
Are you ready?
ਪੂਰੇ ਫੁੱਲ ਰੈਡੀ ਆਪਾਂ।
ਨਹੀਂ ਹੋਣਾ। ਹਾਂਜੀ ਹਰਦੀਪ, ਰੈਡੀ ਹੋ?
ਮੈਂ ਉਸ ਤਰ੍ਹਾਂ ਦੇ ਕੋਲੇ ਰੱਖ ਲਿਆ ਜੇ। ਹਾਂਜੀ ਹਾਂਜੀ ਬਿਲਕੁਲ ਰੈਡੀ। ਮੈਂ ਉਸ ਤਰ੍ਹਾਂ ਕੋਲੇ ਰੱਖ ਲਿਆ, ਜੇ ਹੈਪੀ ਵੀਰ ਨੇ ਮੇਰੇ ਦਰਦ ਕੀਤਾ ਤੇ ਮੈਂ ਧੌਣ ਤੇ ਨਾਲ ਹੀ ਲਾ ਦੇਣਾ। ਹੈਪੀ ਵੀਰੇ ਵੱਲ ਕਰ ਦੋ, ਹੈਪੀ ਵੀਰੇ ਵੱਲ ਕਰ ਦੋ, ਠੀਕ ਹੈ ਨਾ ਹੈਪੀ ਵੀਰੇ?
ਹੁਣ ਦੱਸਦਾ ਦੋ ਤੁਸੀਂ ਕਰਨ ਕੀ ਲੱਗੇ ਆ।
ਆਹ ਹੁਣ ਧਿਆਨ ਰੱਖ ਲਿਓ।
ਹੁਣ ਦੱਸੋ ਤਾਂ ਸਹੀ ਕਰਨ ਕੀ ਲੱਗੇ ਆ।
ਹੁਣ ਮੈਂ ਕਰਨ ਲੱਗਾ ਵਾਂ, ਤੁਸੀਂ ਯਾਰ vlog ਦੇਖੋ, ਜੇ ਮੈਂ ਦੱਸ ਹੀ ਦਿੱਤਾ ਫਿਰ ਪਿੱਛੇ ਕੀ ਰਹਿ ਗਿਆ vlog ਦੇਖਣ ਦਾ? ਉਸ ਤਰ੍ਹਾਂ ਫੜਿਆ, ਹੁਣ ਗੈਸ ਆਪੇ ਲਈ ਚੱਲੋ ਵੀ ਉਸ ਤਰ੍ਹਾਂ 'ਚ ਕਿੱਧਰ ਜਾਂਦੀ ਹੈ ਗੱਲ।
ਹਾਂ, ਪਤਾ ਤਾਂ ਲੱਗ ਗਈ, ਪਤਾ ਤਾਂ ਲੱਗ ਹੀ ਗਿਆ ਵੈਸੇ।
ਨਹੀਂ ਲੱਗਿਆ ਪਤਾ ਕਿਸੇ ਨੂੰ, ਕੁਝ ਨਹੀਂ ਪਤਾ ਲੱਗਿਆ ਗਾ।
ਲੱਗਿਆ ਨਹੀਂ?
ਉਸ ਤਰ੍ਹਾਂ ਨੂੰ ਦੇਖ ਕੇ ਤਾਂ ਇਕੱਲਾ ਬਈ ਉਸ ਤਰ੍ਹਾਂ ਵਾਸਤੇ ਬੰਦਾ ਕੋਈ ਗੈਸ ਨਹੀਂ ਕਰ ਸਕਦਾ ਵੀ ਉਸ ਤਰ੍ਹਾਂ ਨਾਲ ਕਰਨਾ ਕੀ ਹੈ।
ਹੁਣ ਤੁਸੀਂ ਆਪਦੀ ਗੱਲ ਗੁੱਲ ਤੇ ਨਾ ਮਾਰ ਲਿਓ, ਰੱਖ ਦੋ।
ਹਥਿਆਰ ਦੇ ਖਤਰਨਾਕ ਹੈ। ਬਸ ਦੇਖੀ ਚੱਲੋ, vlog ਨਾਲ ਜੁੜੇ ਰਹੋ, ਕੀ ਹੁੰਦਾ ਕੀ ਕਰਦੇ ਨੇ ਸਾਰਾ ਦੇਖੀ ਚੱਲੋ, ਠੀਕ ਹੈ?
ਠੀਕ। ਕੀ ਹੋ ਗਿਆ?
ਮੈਨੂੰ ਡਰ ਜਿਹਾ ਲੱਗੀ ਜਾਂਦਾ।
ਆਹੋ, ਚੱਕੋ ਕਮਲ।
ਲਓ ਵੀ ਬਣ ਗਿਆ tattoo, ਚੱਲੀਏ ਘਰੇ ਹੁਣ।
ਅੱਛਾ,
ਹੈਪੀ ਨੇ ਡਰਾ ਵਾਲਾ ਦਿੱਤਾ, ਹੋਰ ਕੋਈ ਗੱਲ ਨਹੀਂ। ਹੈਪੀ ਡਰਾਈ ਹੁੰਦਾ ਮੈਨੂੰ, ਜੋ ਆਇਆ ਉਹ ਤਾਂ ਮੈਨੂੰ ਡਰਾਈ ਜਾਂਦਾ ਹੈਪੀ। ਹਾਂ ਆਪਾਂ ਐਡਿਟ ਕਰਨਾ।
ਹੈਪੀ, ਕੀ ਲੱਗਦਾ ਹੈ ਕਿ ਅ, ਹਰਦੀਪ tattoo ਬਣਵਾ ਲੈਣਗੇ?
ਹਾਂਜੀ ਹਾਂਜੀ।
ਹਥਿਆਰ ਤਾਂ ਦੇਖੋ, ਹਥਿਆਰ ਤੋਂ ਹੀ ਡਰ ਲੱਗੀ ਜਾਂਦਾ ਮੈਨੂੰ ਗੱਲ।
ਚਲੋ ਕੋਈ ਨਾ, ਸਾਰਾ ਕੰਮ ਬਿਜਲੀ ਤੇ ਹੀ ਆਣਾ।
ਚੱਲ ਕੋਈ ਨਹੀਂ, ਹੋਰ ਬਾਬਾ ਭਲੀ ਕਰੇ। ਵਧੀਆ ਰੈਡੀ ਵੀਰੇ, ਰੈਡੀ।
ਓਕੇ, ਰੈਡੀ ਹੈ ਵੀਰੇ?
ਚਲੋ ਹੁਣ ਤੁਹਾਨੂੰ ਪਤਾ ਲੱਗ ਗਿਆ ਹੀ ਹੈ ਕਿ tattoo ਕਿਵੇਂ ਹੋਣਾ।
ਹਾਂ, ਠੀਕ ਆ।
ਨਹੀਂ, ਨਹੀਂ ਹੋਣਾ ਸਿਰਫ ਕੀੜੀ ਟਾਈਪ ਦਾ,
ਕਿੰਨਾ ਹਰਦੀਪ?
ਕੀੜੀ ਟਾਈਪ ਦਾ, ਜਿਵੇਂ ਕੀੜੀ ਨਹੀਂ ਕੱਢਦੀ ਹੁੰਦੀ,
ਹਾਂ ਹਾਂ, ਹਿੱਲਣਾ ਨਹੀਂ ਵੀਰੇ।
ਉਂਝ ਬੋਲ ਦੋ।
ਬੋਲੋ ਬੋਲੋ, ਕੋਈ ਨਾ।
ਜਿਵੇਂ ਕੀੜੀ ਨਹੀਂ ਹੁੰਦੀ, ਕੀੜੀ ਹੁੰਦੀ ਹੈ ਨਾ, ਕੀੜੀ ਲੜਦੀ ਹੈ ਤਾਂ ਮਾੜੀ ਟੱਚ ਜਿਹੀ ਹੁੰਦੀ ਹੈ, ਕੀੜੀ ਟੱਚ ਹੁੰਦੀ, ਉਹ ਚੀਜ਼ ਹੈ।
ਹਾਂ। ਹੂੰ।
ਬਾਕੀ ਕਮਲ ਆਪਾਂ ਨੂੰ ਦੱਸ ਹੀ ਦਊਗੀ ਜੋ ਕਮਲ ਦਾ tattoo ਬਣਦਾ।
ਅੱਛਾ, ਜਿਹੜੀ ਇਹ ਸ਼ਾਹੀ ਜੀ ਹੁੰਦੀ ਆ ਵਿੱਚ ਭਰੀ ਜਾਂਦੀ ਆ ਹਨਾ?
ਹਾਂ, ਸਹੀ ਗੱਲ ਹੈ।
ਉਹ ਕੀ ਚੀਜ਼ ਆ ਹਨਾ?
ਇਹ ਨਾੜਾਂ ਨੂੜਾਂ ਤੇ ਨਹੀਂ ਜਾਂਦਾ ਹੈਪੀ?
ਇਹ ਨਾ ਵੀਰੇ, ਸਕਿਨ ਵੀ ਸੈਕਿੰਡ।
ਹਾਂਜੀ ਹਰਦੀਪ, ਦਰਦ ਤਾਂ ਨਹੀਂ ਹੁੰਦਾ?
ਦਰਦ ਤਾਂ ਹੁੰਦਾ, ਥੋੜਾ ਥੋੜਾ ਹੁੰਦਾ, ਮਿੰਨਾ ਮਿੰਨਾ ਜਿਹਾ।
ਮੈਂ ਬਣਵਾਉਣਾ tattoo, ਮੈਨੂੰ ਤਾਂ ਦੱਸੋ, ਨਹੀਂ ਤਾਂ ਫਿਰ ਆਪਾਂ ਹੁਣੇ ਕੈਂਸਲ ਕਰੀਏ।
ਅੱਛਾ, ਕੈਂਸਲ ਕਰੀਏ, ਹੋਰ ਤਾਂ ਨਹੀਂ ਕੋਈ ਕੈਂਸਲ ਕਰੀਏ?
ਚਲੋ ਇੰਨਾ ਨਹੀਂ ਦਰਦ ਹੁੰਦਾ ਹਨਾ?
ਨਾਰਮਲ ਆ, ਮਾੜੀ ਜਿਵੇਂ ਕੀੜੀ ਲੜਦੀ, ਮੈਂ ਦੱਸਿਆ ਤਾਂ ਹੈਗਾ, ਬਸ ਉਨਾ ਕੀ ਹੁੰਦਾ, ਇੰਨਾ ਨਹੀਂ ਹੁੰਦਾ।
ਹੂੰ।
ਉਹ ਤੈਨੂੰ ਤਾਂ ਯਾਰ ਕਮਲ, ਤੁਹਾਡਾ ਤਾਂ ਦਰਦ ਖਤਮ ਹੋਣਾ ਚਾਹੀਦਾ ਹੁਣ ਸਗੋਂ। ਤੇ ਹੋਰ ਆ ਤੁਹਾਡਾ ਨਾਂ ਪੈ ਗਿਆ, ਤੁਹਾਡੇ ਤਾਂ ਦਰਦ ਨੇੜੇ ਨਹੀਂ ਆਉਣਾ ਚਾਹੀਦਾ ਕੰਮ ਕਿ ਨਹੀਂ ਹੈਪੀ ਵੀਰੇ?
ਅੱਛਾ ਹਾਂ, ਮੈਨੂੰ ਲੱਗਾ ਕਿਤੇ ਹੋਰ ਬਾਪ ਵੀ ਕਰਦੇ।
ਨਾ ਨਾ, ਤੁਹਾਨੂੰ ਤਾਂ ਟੈਨਸ਼ਨ ਨਹੀਂ ਹੋਣੀ ਚਾਹੀਦੀ, ਤੁਸੀਂ ਤਾਂ ਕਹੋ ਬਸ ਠੀਕ ਆ, ਮੇਰਾ ਤਾਂ ਦਰਦ ਗਾਇਬ।
ਪਹਿਲਾਂ ਮੈਂ ਨਾ ਜਦੋਂ tattoo ਬਣਵਾਉਣਾ ਸੀ ਉਦੋਂ ਨਾ ਮੈਂ ਇਹੀ ਗੱਲ ਸੋਚੀ ਸੀਗੀ, ਮੈਂ ਕਿਹਾ ਪਹਿਲਾਂ ਹਰਦੀਪ ਦੇ tattoo ਬਣਵਾਉਣਾ ਨਾ ਹੋਵੇ ਬਾਅਦ ਚੋਂ ਹਰਦੀਪ ਮੁੱਕਰ ਜਾਣ।
ਤਾਂ ਹੀ ਪਹਿਲਾਂ ਮੈਨੂੰ ਬਿਠਾਤਾ ਅੱਗੇ,
ਯਾ
ਮੈਂ ਮੁੱਕਰ ਕੇ ਜਾਣਾ ਕਿੱਥੇ ਸੀ ਮੈਂ।
ਲੈ ਤੁਹਾਡਾ ਕੋਈ ਨਹੀਂ ਪਤਾ, ਦੁਕਾਨ ਤੇ ਚਲੇ ਜਾਣਾ ਸੀਗਾ, ਉਹ ਲੈ ਕੇ ਆਉਂਦਾ ਦੁਕਾਨ ਤੋਂ।
ਹੈਪੀ, ਇੱਥੇ ਜੋੜਨੀ ਤਾਂ ਨਹੀਂ?
ਆਪਾਂ ਬਾਲਾ ਨਹੀਂ ਨਾ ਲਵਾ ਸਕਦੇ, ਉਹਦੇ ਜ਼ਖਮ ਹੋ ਜਾਊਗਾ। ਇਹ ਆਪੇ ਕਲਰ ਬਾਹਰ ਆ ਜਾਣਾ ਵਾ।
ਦਿਖਾਓ।
ਕਮਲ ਬਹੁਤ ਸੋਹਣਾ ਲੱਗਦਾ ਸੱਚੀ। ਮੈਂ ਵੀ ਸੋਚ ਰਹੀ ਸੀ, ਮੈਂ ਕਿਹਾ ਵੀ ਮੁੰਡੇ ਤੇ ਤਾਂ ਐਵੇਂ ਹੀ ਸੋਹਣਾ ਲੱਗਦਾ ਨਾਮ।
ਹੂੰ, ਉਹ ਵਧੀਆ
ਬਹੁਤ ਜ਼ਿਆਦਾ ਵਧੀਆ। ਤੁਸੀਂ ਦੱਸੋ ਵਧੀਆ?
ਵਧੀਆ, ਤੁਹਾਨੂੰ ਵਧੀਆ ਲੱਗਣਾ ਚਾਹੀਦਾ, ਜਿਹਦਾ ਨਾਮ ਆ ਉਹਨੂੰ ਵਧੀਆ ਲੱਗੇ।
ਬਹੁਤ ਵਧੀਆ ਲੱਗ ਰਿਹਾ। ਹਾਏ ਹਾਂਜੀ ਇਹ
ਹਾਂ, ਮਾਰਕੋ ਤੋਂ ਹੈਗੇ ਅੱਜ।
ਓ
ਕਿਵੇਂ, ਠੀਕ ਆ? ਵਧੀਆ।
ਬਹੁਤ ਸੋਹਣਾ ਲੱਗਦਾ ਸੱਚੀ। ਹਾਂ, ਮੇਰੀ ਰਾਈਟਿੰਗ ਰੀਅਲ ਚ ਰਾਈਟਿੰਗ ਵੀ ਮੇਰੀ ਇਦਾਂ ਦੀ ਹੈ ਪਤਾ।
ਇਹ ਕੰਪਲੀਟ ਹੋਣਾ ਥੋੜਾ ਰਹਿ ਗਿਆ। ਹਾਂਜੀ, ਬਿਲਕੁਲ ਪਤਾ ਜੀ, ਕੰਪਲੀਟ ਹੋਣ ਵਾਲਾ ਬਸ ਥੋੜਾ ਜਿਹਾ ਰਹਿ ਗਿਆ, ਮਾੜਾ ਜਿਹਾ ਰਹਿ ਗਿਆ, ਬਸ ਕੰਪਲੀਟ ਹੋ।
ਸੋਹਣਾ ਬਹੁਤ ਲੱਗਦਾ ਹਨਾ।
ਸੋਹਣਾ ਲੱਗਦਾ।
ਦਰਦ ਕਿੰਨਾ ਕੁ ਹੋਇਆ ਸੱਚੀ ਦੱਸਿਓ।
ਦਰਦ ਸੱਚੀ ਨਹੀਂ ਹੋਇਆ, ਮਜ਼ਾਕ ਥੋੜੀ ਕਰਦਾ ਮੈਂ, ਨਹੀਂ ਹੋਇਆ।
ਸੱਚੀ ਨਹੀਂ ਹੋਇਆ? ਰੁਬਾਬ ਥੱਲੇ ਡਿੱਗੇਗਾ, ਬਹੁਤ ਡਰਾਈ ਇੰਨਾ ਵਾ ਤੂੰ ਮੰਮਾ ਨੂੰ।
ਲਾਡੋ,
ਪੱਕੀ ਮੋਹਰ। ਬਲੱਡ ਆ ਗਿਆ ਸੀ।
ਲੱਗਦਾ।
ਹਾਂ,
ਲੱਗਦੀ।
ਹੁਣ ਕਲਰ ਫਿਲ ਅਪ ਹੋ ਰਿਹਾ ਹਾਰਟ ਦੇ ਵਿੱਚ।
ਹਾਰਟ ਦੇ ਵਿੱਚ ਨਾ ਆਪਾਂ ਖੂਨ ਪਾ ਰਹੇ ਹਾਂ ਹੁਣ।
ਅੱਛਾ,
ਉਹ ਖੂਨ ਹੈ ਨਹੀਂ ਸੀ ਨਾ, ਨੁੱਚੜ ਗਿਆ ਸੀ ਸਾਰਾ। ਹੁਣ ਆਪਾਂ ਉਹਦੇ ਵਿੱਚ ਖੂਨ ਪਾ ਰਹੇ ਹਾਂ ਉਹਦੇ।
ਜੰਪ ਕਰੀ ਜਾਂਦੀ ਹੈ ਥੋੜੀ।
ਹੌਲੀ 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 ਖੂਨ ਜਾ ਰਿਹਾ ਹਾਰਟ ਦੇ ਵਿੱਚ, ਹੌਲੀ ਹੌਲੀ ਜਾ ਰਿਹਾ।
ਇਹ ਮੇਰਾ ਖੂਨ ਲਿੱਤਾ ਸੀ।
ਕਮਲ ਵੱਲੋਂ ਖੂਨ ਪਾਰਸਲ ਹੋਈ ਜਾਂਦਾ ਹੈ।
ਹਰਦੀਪ, ਹੁਣ ਦਰਦ ਨਹੀਂ ਹੋ ਰਿਹਾ ਤੁਹਾਡੇ ਆਹ ਜਿਵੇਂ ਭਰ ਰਹੇ ਆ ਕਲਰ?
ਨਹੀਂ ਹੁੰਦਾ ਪਿਆ ਸੱਚੀ।
ਸੁੰਨ ਹੋ ਗਈ ਨਾ ਹੁਣ, ਐ- ਐਵੇਂ ਦਰਦ ਹੁੰਦਾ ਹੋਊਗਾ ਹਨਾ?
ਮਸਲ ਦਾ ਜਦੋਂ ਹੈਪੀ ਉਦੋਂ ਦਰਦ ਹੁੰਦਾ।
ਯਾਰ ਕਈ ਹਨਾ tattoo ਬਣਵਾਉਂਦੇ ਆ, ਫਿਰ ਉਹ ਇੰਨਾ ਕਾਹਤੋਂ ਰਿਐਕਟ ਕਰਦੇ, ਰੋਂਦੇ ਕਿਉਂ ਐਵੇਂ ਹੈ?
ਕੀ ਚੱਕਰ ਹੁੰਦਾ ਸੀ?
ਕਈ ਥੋੜਾ ਜਿਹਾ ਵੱਧ ਕਰਦੇ ਆ।
ਹੂੰ।
ਲੇਡੀਜ਼ ਹੀ ਕਰਦੀਆਂ ਪਰ।
ਲੇਡੀਜ਼, ਲੇਡੀਜ਼, ਕਮਲ ਦੀ ਵਾਰੀ ਆਉਣ ਵਾਲੀ ਆ ਲੇਡੀਜ਼।
ਕੋਈ ਨਾ ਦੇਖਦੇ ਆ। ਹਾਂ, ਮੈਂ ਕੁਛ ਕਹਿ ਨਹੀਂ ਸਕਦੀ ਐਵੇਂ ਮੈਂ ਕਵਾਂ।
ਨਹੀਂ ਹੁੰਦਾ ਦਰਦ ਐਵੇਂ, ਸਹੀ ਗੱਲ ਹੈਪੀ ਦੀ। ਜਾਣ ਕੇ ਡਰਾਮੇ ਕਰ ਦਿੰਦੇ, ਬੰਦਾ ਦਿਖਾ ਦਿੰਦਾ, ਸੱਚੀ ਨਹੀਂ ਦਰਦ ਹੁੰਦਾ ਤੇ ਬਹੁਤ ਵਧੀਆ ਵਾ।
ਹੂੰ।
ਹੁਣ ਮੈਂ ਬੈਠਾ ਹੀ ਆ, ਕੁਛ ਨਹੀਂ ਹੈਗਾ ਐਡਾ ਮਸਲਾ ਬਸ।
ਹਰਦੀਪ ਸਭ ਤੋਂ ਡਰਪੋਕ ਆ, ਪਰ ਫਿਰ ਵੀ ਹਰਦੀਪ ਬੈਠੇ ਆ। ਲੈ ਜੱਗੀ ਦੀਦੀ ਛੱਡੋ, ਜੱਗੀ ਦੀਦੀ ਨੇ ਬਣਵਾ ਲਿਆ।
ਹੂੰ।
ਕੀ ਕਰ, ਹਾਏ ਨੇਲ ਪੇਂਟਾਂ ਚੱਕੀ ਫਿਰਦੀ ਆ।
ਕੀ ਕਰਨੀ ਆ ਪੁੱਤ ਤੂੰ?
ਹਰਦੀਪ ਕਿਵੇਂ ਲੱਗਦਾ?
ਬਈ ਬਹੁਤ ਵਧੀਆ ਲੱਗਦਾ, ਬਾਹਲਾ ਵਧੀਆ ਫੀਲਿੰਗ ਬਹੁਤ ਵਧੀਆ ਆਉਂਦੀ ਪਈ ਆ। ਦੇਖੋ ਤੁਸੀਂ ਦੱਸੋ ਵੀ ਕਿੰਨਾ ਸੋਹਣਾ ਲੱਗ ਰਿਹਾ ਨਾ। ਘਰ ਵਾਲੀ ਦਾ ਨਾਂ ਪਾਉਣਾ ਚਾਹੀਦਾ, ਸਾਰਿਆਂ ਨੇ ਯਾਦ ਰੱਖ ਲਓ। ਹਰ ਹਰ ਘਰ ਵਾਲੇ ਨੂੰ ਆਪਣੀ ਘਰ ਵਾਲੀ ਦਾ ਨਾਂ ਐ ਪਾਉਣਾ ਚਾਹੀਦਾ, ਠੀਕ ਆ?
ਕੈਮਰੇ। ਹਾਂਜੀ।
ਇਹਦੀ ਪੱਕੀ ਮੋਹਰ ਦਾ ਇਹਦਾ ਮਤਲਬ ਹੁੰਦਾ ਪੱਕੀ ਮੋਹਰ, ਤੇ ਪੱਕੀ ਮੋਹਰ ਸਾਰਿਆਂ ਨੂੰ ਲਵਾਉਣੀ ਚਾਹੀਦੀ ਆ। ਇਹ ਗੱਲ ਦਿਮਾਗ 'ਚ ਬਿਠਾ ਕੇ ਰੱਖੋ, ਠੀਕ ਆ? ਹੁਣ ਆਪਣੇ ਵੀ ਲੱਗ ਗਈ ਆ।
ਉਧਰ ਵੀ ਦੇਖ ਲਓ ਚੁੰਦੂ ਜੀ।